ਜੋ ਨਿਕਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਾਬਾ ਜੀ, ਇਹ ਜੋ ਨਗਰ ਕੀਰਤਨ ਅੱਜ ਸਜਾਏ ਜਾ ਰਹੇ ਹਨ, ਇਹ ਚਾਲੀ ਮੁਕਤਿਆਂ ਦੀ ਯਾਦ ਵਿੱਚ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਤੋਂ ਨਗਰ ਵਡਾਲਾ ਜੌਹਲ, ਜੋ ਹਰ ਸਾਲ ਦੀ ਤਰ੍ਹਾਂ ਸਾਡੇ ਰਵਾਇਤੀ ਬਜ਼ੁਰਗਾਂ ਦੇ ਟਾਈਮ ਤੋਂ ਇਹ ਜਿਹੜੇ ਨਗਰ ਕੀਰਤਨ ਸਜਾਏ ਜਾ ਰਹੇ ਹਨ। ਸੋ ਸਰਬੱਤ ਸਾਧ ਸੰਗਤ ਦੇ ਵਿੱਚ ਜਿੰਨੇ ਵੀ ਪ੍ਰਬੰਧਕ, ਪੰਚ, ਸਰਪੰਚ, ਮੋਹਤਬਾਰ ਸਾਡੇ ਨਾਲ, ਜੋ ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਦਾ ਜੋ ਨਗਰ ਕੀਰਤਨ ਹੈ, ਬਜ਼ੁਰਗਾਂ ਦੀ ਰਵਾਇਤ ਨੂੰ ਕਾਇਮ ਰੱਖਦਿਆਂ ਸਜਾਇਆ ਜਾ ਰਿਹਾ। ਸੋ ਇਹਨਾਂ ਦੇ ਸਤਿਕਾਰ ਵਾਸਤੇ ਸੰਗਤਾਂ ਨੇ ਬਹੁਤ ਜਗ੍ਹਾ ਦੁੱਧ ਪਾਣੀ ਦੇ, ਚਾਹ ਦੇ, ਪਕੌੜਿਆਂ ਦੇ, ਫਰੂਟ ਦੇ ਅਤੇ ਅੰਤ ਲੰਗਰ ਸੰਗਤਾਂ ਦੇ ਲਈ ਹਾਜ਼ਰ ਹੈ ਜੀ।
ਸਰ, ਜੋ ਅੱਜ ਕੱਲ੍ਹ ਮੁੰਡੇ ਨਸ਼ਾ ਕਰ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਸ਼ਿਆਂ ਤੋਂ ਸਾਡਾ ਇਹ- ਇਹੀ ਇੱਕ ਬਹੁਤ ਵੱਡਾ ਸੁਨੇਹਾ ਹੈ ਜਗਤ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ, ਗੁਰਸਿੱਖੀ ਨਾਲ ਜੁੜਨਾ ਚਾਹੀਦਾ ਹੈ। ਸੋ ਇਹ ਜਿਹੜੇ ਨਗਰ ਕੀਰਤਨ ਮਨਾ ਰਹੇ ਤਾਂ ਹੀ ਸਾਡੇ ਸਫਲੇ ਹਨ, ਜੇ ਅਸੀਂ ਨਸ਼ੇ ਤੋਂ ਰਹਿਤ ਹੋ ਕੇ ਸਿੱਖੀ ਸਰੂਪ ਵਿੱਚ ਸਜੀਏ, ਤਾਂ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਜੋ ਨਗਰ ਕੀਰਤਨ ਸਜਾਇਆ ਹੈ, ਇਹ ਨਸ਼ਿਆਂ ਤੋਂ ਰਹਿਤ ਹੀ ਇੱਕ ਸੁਚੇਤ ਕਰਨ ਵਾਲਾ ਹੀ ਨਗਰ ਕੀਰਤਨ ਹੈ, ਜੋ ਅੱਜ ਦੀ ਨੌਜਵਾਨ ਪੀੜ੍ਹੀ ਉਹ ਨਸ਼ਿਆਂ ਨੂੰ ਛੱਡ ਕੇ ਗੁਰੂ ਵਾਲੇ ਬਣ ਤੇ ਅੰਮ੍ਰਿਤਪਾਨ ਕਰਨ।
ਨਿਕਲੂਗਾ ਮਾਘੀ
ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਮਾਘੀ ਦਾ ਤਿਉਹਾਰ ਹੈ, ਨਾਲ ਹੀ ਉਹ ਸਮੂਹ ਸ਼ਹੀਦ ਜਿਨ੍ਹਾਂ ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ। ਹਰ ਸਾਲ ਦੀ ਤਰ੍ਹਾਂ ਨਗਰ ਵਡਾਲਾ ਜੌਹਲ ਦੇ ਸਮੂਹ ਹੀ ਸਿੱਖ ਸੰਗਤਾਂ ਰਲ ਮਿਲ ਕੇ ਉਹ ਮਹਾਨ ਸ਼ਹੀਦਾਂ ਦਾ ਜਿਹੜਾ ਦਿਨ ਮਨਾਇਆ ਜਾਂਦਾ। ਸੋ ਅੱਜ ਸ਼ੁਭ ਦਿਹਾੜੇ ਤੇ ਜੋ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਨਗਰ ਕੀਰਤਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਅਗਵਾਈ ਵਿੱਚ, ਪੰਜਾਂ ਪਿਆਰੇ ਅਗਵਾਈ ਵਿੱਚ, ਸਤਿਗੁਰਾਂ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਚੱਲਿਆ ਹੈ। ਸੋ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਇਸ ਪਾਵਨ ਸ਼ਹੀਦਾਂ ਦੇ ਸਥਾਨ ਤੇ ਉਹਨਾਂ ਨੇ ਪਹੁੰਚਣਾ ਹੈ। ਸੋ ਆਪ ਸੰਗਤਾਂ ਨੂੰ ਜੋ ਧੰਨ ਮਹਾਨ ਸ਼ਹੀਦ ਨੇ, ਉਹਨਾਂ ਦੇ ਸ਼ਹੀਦੀ ਤੇ ਕੋਟਾਨ ਕੋਟ ਪ੍ਰਣਾਮ ਨੇ, ਕਿਉਂਕਿ ਨਗਰ ਵਡਾਲਾ ਜੌਹਲ ਦੀਆਂ ਸਿੱਖ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਉਹ ਮਹਾਨ ਸ਼ਹੀਦਾਂ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ ਸਾਧ ਸੰਗਤ ਜੀ, ਕਿਉਂਕਿ ਬਹੁਤ ਵੱਡੇ ਉਹਨਾਂ ਨੇ ਮਾਝੇ ਦੀ ਜਿਹੜੀ ਆ ਸਿੱਖੀ ਜਿਹੜੀ ਰੱਖੀ ਆ। ਜਦੋਂ ਸਿੱਖਾਂ ਨੇ ਬਦਾਵਾ ਲਿਖ ਦਿੱਤਾ ਸੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ, ਤੇ ਇਸ ਮਹਾਨ ਜਰਨੈਲ ਭਾਈ ਮਹਾ ਸਿੰਘ ਦੀ ਕਮਾਨ ਹੇਠ ਤੇ ਮਾਤਾ ਭਾਗ ਕੌਰ ਦੀ ਦੀ ਕਮਾਨ ਹੇਠ ਇਹਨਾਂ ਨੇ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇੱਥੇ ਜੰਗ ਕਰਕੇ ਉਹ ਜਿਹੜਾ ਮਾਝੇ ਦੀ ਜਿਹੜੀ ਆ ਲਾਜ ਰੱਖੀ ਆ, ਜੋ ਟੁੱਟੀ ਗੰਢਾਈ ਆ, ਉਹ ਪਾਵਨ ਉਹਨਾਂ ਦਾ ਸ਼ਹੀਦੀ ਦਿਹਾੜਾ ਬੜੀ ਭਾਵਨਾ ਨਾਲ ਸਿੱਖ ਸੰਗਤਾਂ ਇਹ ਮਨਾ ਰਹੀਆਂ ਨੇ। ਸੋ ਇਸੇ ਤਰ੍ਹਾਂ ਸਾਰੇ ਹੀ ਪੰਜਾਬ ਇਲਾਕਾ ਨਿਵਾਸੀ ਜਿੰਨੀਆਂ ਵੀ ਸਿੱਖ ਸੰਗਤਾਂ ਨੇ, ਨਾਨਕ ਨਾਮ ਲੇਵਾ, ਸਾਰੀਆਂ ਸੰਗਤਾਂ ਜਿਹੜੀਆਂ ਉਹ ਸ਼ਹੀਦਾਂ ਨੂੰ ਪ੍ਰਣਾਮ ਕਰਦੀਆਂ ਨੇ, ਕੋਟਾਨ ਕੋਟ ਪ੍ਰਣਾਮ ਨੇ, ਜਿਨ੍ਹਾਂ ਨੇ ਖੂਨ ਡੋਲ ਕਰਕੇ ਸਾਧ ਸੰਗਤ ਜੀ ਇਸ ਮਾਝੇ ਦੀ ਜਿਹੜੀ ਸਿੱਖੀ ਰੱਖੀ ਹੋਈ ਆ। ਸੋ ਆਪ ਹੀ ਸੰਗਤਾਂ ਸਾਰੀਆਂ ਨੂੰ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਸਾਰੀਆਂ ਦਾ ਧੰਨਵਾਦ ਜੋ ਆਪ ਚੈਨਲ ਰਾਹੀਂ ਆਪ ਜੀ ਕਵਰ ਕਰ ਰਹੇ ਜੀ। ਆਪ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੋ ਆਪ ਸਾਰੇ ਆਲ ਵਰਲਡ ਵਿੱਚ ਜਿਹੜਾ ਹੈ ਆਪਣੇ ਚੈਨਲ ਰਾਹੀਂ ਇਹ ਸੰਗਤਾਂ ਦਾ ਉਤਸ਼ਾਹ ਜਿਹੜਾ ਵਿਖਾ ਰਹੇ ਜੀ। ਸੋ ਸਾਰਿਆਂ ਦਾ ਧੰਨਵਾਦ ਜੀ।
ਇਹ ਬਾਬਾ ਜੀਵਨ ਸਿੰਘ ਦਾ ਨਗਰ ਕੀਰਤਨ ਨਿਕਲਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਘੀ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਡਾਲਾ ਜੌਹਲ ਵਿਖੇ ਜਿਹੜਾ ਨਗਰ ਕੀਰਤਨ ਉਧਰੋਂ ਪ੍ਰਾਰੰਭ ਹੋ ਕੇ ਤੇ ਵਿਚਕਾਰਲੇ ਗੁਰਦੁਆਰਾ ਬਾਬਾ ਸੋਮਦਾਸ ਜੀ ਤੋਂ ਹੁੰਦਾ ਹੋਇਆ ਉਹ ਸਾਡੇ ਗੁਰਦੁਆਰਾ ਚੜ੍ਹਦੀ ਪੱਤੀ ਵਿਖੇ ਜਿਹੜਾ ਉਹ ਪਹੁੰਚ ਰਿਹਾ ਵਾ ਤੇ ਸੰਗਤਾਂ 'ਚ ਜਿਹੜਾ ਉਹ ਭਾਰੀ ਉਤਸ਼ਾਹ ਵਾ ਤੇ ਸਾਰਿਆਂ ਨੂੰ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਸੰਗਤਾਂ ਵਾ ਇਹਦੇ ਵਿੱਚ ਸ਼ਾਮਲ ਹੋ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਕੀ ਕਰ ਰਿਹਾ ਜੀ?
ਲੰਗਰ ਦਾ ਪ੍ਰਬੰਧ ਜੀ, ਇੱਥੇ ਗੁਰੂ ਕਾ ਲੰਗਰ ਜਿਹੜਾ ਉਹ ਤੁਰਤ ਵਰਤ ਰਿਹਾ ਵਾ, ਸੰਗਤਾਂ ਛਕ ਰਹੀਆਂ ਪਿੱਛੇ। ਸੋ ਜਿਹੜਾ ਆਉਣ ਵਾਲਾ ਨਗਰ ਕੀਰਤਨ ਉਹਦੇ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਉਹ ਅਸੀਂ ਸੰਗਤ ਵੱਲੋਂ ਜਿਹੜਾ ਉਹ ਰੈਡੀ ਕੀਤਾ ਹੋਇਆ ਵਾ। ਜਿਉਂ ਹੀ ਉਹ ਜਿਹੜੀ ਸੰਗਤ ਹੈ ਉਹ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇਗੀ ਤੇ ਲੰਗਰ ਦੇ ਪ੍ਰਬੰਧ ਜਿਹੜੇ ਉਹਨਾਂ ਵਾਸਤੇ ਪੂਰੇ ਕੀਤੇ ਗਏ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਗੁਰਦੁਆਰਾ ਵਡਾਲਾ ਸਾਹਿਬ ਤੋਂ ਕੱਢਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਦੀ ਚਾਲੀਆਂ ਮੁਕਤਿਆਂ ਦੀ ਯਾਦ ਵਿੱਚ ਜੋ ਮਨਾਇਆ ਜਾ ਰਿਹਾ ਗੁਰਪੁਰਬ, ਬੜੀ ਸ਼ਰਧਾ ਦੇ ਭਾਵਨਾ ਨਾਲ ਹਰ ਸਾਲ ਨਿਕਾਲਦੇ ਨੇ, ਕੱਢਦੇ ਨੇ, ਬੜਾ ਚੰਗਾ ਲੱਗਦਾ ਹੈ। ਕਿਉਂਕਿ ਜੋ ਗੁਰਸਿੱਖੀ ਜੀਵਨ ਹੈ ਨਾ, ਉਹ ਅਗਲੇ ਜਿਹੜਾ ਪੋਸਟ ਆ ਰਿਹਾ ਹੈ ਉਹਨਾਂ ਨੂੰ ਨਾ ਗੁਰਸਿੱਖੀ ਦੇ ਨਾਲ ਜੁੜਨਾ ਚਾਹੀਦਾ ਤੇ ਇਸ ਤਰ੍ਹਾਂ ਹੀ ਹਰ ਸਾਲ ਜਿਸ ਤਰ੍ਹਾਂ ਮਨਾਉਂਦੇ ਨੇ, ਇਸ ਤਰ੍ਹਾਂ ਬੱਚਿਆਂ ਨੂੰ ਗਾਂਹ ਮਨਾਉਣਾ ਚਾਹੀਦਾ ਹੈ। ਬਹੁਤ ਹੀ ਸੱਜੇ ਢੰਗ ਨਾਲ ਮਨਾ ਰਹੇ ਨੇ। ਹਰ ਸਾਲ ਦੀ ਤਰ੍ਹਾਂ ਮੈਂ ਵੀ ਜੋ ਕਿ ਫਲਾਂ ਦਾ ਲੰਗਰ ਲਾਉਂਦਾ ਸਾਂ ਤੇ ਐਰਕੀ ਦੁੱਧ ਦਾ ਲੰਗਰ ਲਾਇਆ ਜਾ ਰਿਹਾ ਸੀ ਤੇ ਮੈਂ ਬੜੇ ਹੀ ਦਿਲੋਂ ਆਪਣੇ ਜੋ ਕਿ ਦੁੱਧ ਦਾ ਲੰਗਰ ਛਕਾਇਆ, ਬੜਾ ਸਕੂਨ ਮਿਲਿਆ। ਤੇ ਮੈਂ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਨਾ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਬਹੁਤ ਹੀ ਸੱਜੇ ਢੰਗ ਨਾਲ ਜੋ ਕਿ ਨਗਰ ਕੀਰਤਨ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।